ਪੁਲਿਸ ਨੇ ਆਸਮਾਨ ਚ ਛੱਡ ਤੇ ਡਰੋਨ ਹੀ ਡਰੋਨ ਹੁਣ ਨਹੀਂ ਚਾਈਨਾ ਡੋਰ ਵਾਲਿਆਂ ਦੀ ਖੈਰ ਮਾਪੇ ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖ ਲੈਣ ਬੱਚਿਆਂ ਨਾਲੋਂ ਪਹਿਲਾਂ ਤੁਹਾਡੇ ਤੇ ਹੋਵੇਗੀ ਕਾਰਵਾਈ ਜੀ ਹਾਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦੇਸ਼ਾਂ ਨਿਰਦੇਸ਼ਾਂ ਤੇ ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਨੇ ਜਿਸ ਦੇ ਚਲਦੇ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਡਰੋਨ ਮੁਹੱਈਆ ਕਰਵਾਏ ਗਏ ਨੇ ਜਿਸ ਦੇ ਚਲਦੇ ਸਾਡੀ ਪੁਲਿਸ ਟੀਮ ਵੱਲੋਂ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਜਾਰੀ ਮੁਹਿੰਮ ਨੂੰ ਸਖਤੀ ਨਾਲ ਲਾਗੂ ਕਰਨ ਲਈ ਯਤਨ ਕੀਤੇ ਜਾ ਰਹੇ ਨੇ ਅੰਮ੍ਰਿਤਸਰ ਸਾਊਥ ਦੇ ACP ਪਰਵੇਸ਼ ਚੋਪੜਾ ਦੇ ਵੱਲੋਂ ਥਾਣਾ ਸੀ ਡਿਵੀਜ਼ਨਲ ਖੇਤਰ ਵਿਖੇ ਡਰੋਨ ਦੀ ਮਦਦ ਨਾਲ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਖਿਲਾਫ ਨਿਗਰਾਨੀ ਰੱਖੀ ਜਾ ਰਹੀ ਹੈ। ਕਿੱਦਾਂ ਲੋਕ? ਇਹ ਕਿਹਨਾਂ ਤੋਂ ਕਾਲੇ ਹੋ ਕਰ ਰਹੇ? ਹਾਂ ਜੀ। ਦੇਖੋ ਜੀ ਇਹ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਕਿ ਅਸੀਂ ਜਿਹੜੀ ਚਾਇਨਾ ਡੋਰ ਖੁਨੀ ਡੋਰ ਆ ਤੇ ਇਸ ਦੇ ਖਿਲਾਫ ਸਾਰੇ ਇਕਜੁੱਟ ਕੇ ਖੋ ਕੇ ਖੜੇ ਹੋਏ ਆ ਤੇ ਅਸੀਂ ਤੁਹਾਡੇ ਮਾਧਮ ਤੋਂ ਪ੍ਰੈਸ ਮੀਡੀਆ ਦੇ ਮਾਧਮ ਤੋਂ ਲੋਕਾਂ ਨੂੰ ਪੀਲ ਕਰਦੇ ਆ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਨੂੰ ਤੇ ਬਾਨਾ ਵੇ ਬਿਲਕੁਲ ਚਾਇਨਾ ਡੋਰ ਦੇ ਨਾਲ ਗੁਡੀ ਨਾ ਉਡਾਣ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ ਉਹਦੇ ਮੁਤਾਬਕ ਜਿਹੜੇ ਮਾਜਾ ਬੰਦਾ ਸੀਗਾ ਉਹਦੇ ਨਾਲ ਗੁਡੀ ਡਾਣ ਆਪਣਾ ਇੰਜੋਏ ਕਰਨ ਤੇ ਜੇਕਰ ਕੋਈ ਉਡਾਂਦਾ ਆ ਜਾਂ ਕੋਈ ਵੇਜਦਾ ਪਾਇਆ ਗਿਆ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਅੱਜ ਵੀ ਮੁਰੀ ਕਰੀ ਗਈ ਅੱਜ ਦੇਖੋ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਪੁਲਿਸ ਸਾਹਿਬ ਵੱਲੋਂ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਹਰੇਕ ਸਬਨਿਮੂ ਵਿੱਚ ਜਿਹੜੇ ਡਰੋਨ ਆ ਉਹ ਫਲਾਈ ਕਰਵਾ ਰਹੇ ਆ ਆਪਾਂ ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀ ਦੇਵੇਂਗੇ ਥਾਣੇ ਦੇ ਵਿੱਚ ਉੱਪਰ ਖੜੇ ਆ ਬਿਲਡਿੰਗ ਦੇ ਵਿੱਚ ਤੇ ਆਸ-ਪਾਸ ਦੇਖ ਰਹੇ ਜੇ ਕੋਈ ਬੰਦਾ ਇਸ ਡਰੋਨ ਦੇ ਵਿੱਚ ਬੈਠ ਜਾਂਦਾ ਮਤਲਬ ਡੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਕੋਈ ਬੰਦਾ ਇਹ ਗੱਡੀ ਉਡਾ ਰਿਹਾ ਚਾਹੇ ਇਸ ਸਿਗਨਲ ਨਾਲ ਕਿਸੇ ਹੋਰ ਦੇ ਘਾਟ ਕਰਨੀ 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 ਤੋਂ ਨਹੀਂ ਲਾਇਆ ਗਿਆ ਤੇ ਕੁਝ ਟਿੱਕੇ ਦਿਖਾਈ ਦਿੰਦੇ ਪਾਜੀ ਕੁਝ ਬੱਚੇ ਦਿਖਾਈ ਦਿੰਦੇ ਜੀ ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ ਆਪਣੇ ਮੁਲਾਜ਼ਮ ਗਏ ਨੇ ਹੁਣ ਜੇ ਅਗਰ ਰਿਕਵਰੀ ਹੋਈ ਜੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ ਲੋਕੀ ਘਬਰਾਵੇ ਨੇ ਕਿ ਹੁਣ ਡਰੋਨ ਉੱਡ ਰਹੇ ਨੇ ਉਹ ਕਾਫੀ ਜ਼ਿਆਦਾ ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੱਡੀ ਉੱਡ ਰਹੀ ਹੈ ਔਰ ਇਹਦਾ ਅੱਛਾ ਇੰਪੈਕਟ ਪਿਆ ਬੱਚਿਆਂ ਦੇ ਮਾਪਿਆਂ ਨੂੰ ਇਹਨਾਂ ਨੂੰ ਕੀ ਕਰੇ ਬੱਚਿਆਂ ਨੂੰ ਹਾਂ ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਚਾਇਨਾ ਜਿਹੜੀ ਧੋਰ ਹੈ ਇਹ ਨਾ ਲੈ ਕੇ ਦਿਓ ਕਿਉਂਕਿ ਜੇਕਰ ਬੱਚਿਆਂ ਕੋਲ ਕੋ ਪਾਈ ਗਈ ਤੇ ਅਸੀਂ ਮਾਪੇ ਦੇ ਖਿਲਾਫ ਕਰ ਵੀ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨਸ ਧੋਰ ਹੈ ਇਹ ਇਹ ਬਦਾਂ ਉਹ ਆਂਦੇ ਹੁੰਦੇ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਹਦੇ ਚੇਟ ਚ ਆ ਜਵੇ ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ ਹੈ